ਸੀਰਤੇ ਪੈਗੰਬਰੀਸ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ ਬਾਬਾ ਫਰੀਦ ਦਾ ਸ਼ਲੋਕ ਫਰੀਦ ਦਾ ਉਮਰ ਸੁਹਾਵੜੀ ਸੰਗ ਸਵਨੜੇ ਦੇ ਵਿਰਲੇ ਕੇ ਪਾਇਨੇ ਜਿਨਾ ਪਿਆਰੇ ਨੇ ਕੰਚਨ ਵਰਗੀ ਕਾਇਆ ਹੋਵੇ ਨੌਜਵਾਨ ਸਰੀਰ ਹੋਵੇ ਸੁਪਨ ਹੋਵੇ ਬਾਬਾ ਫਰੀਦ ਕਰਨ ਕੋਈ ਵਿਰਲੇ ਦੀ ਜ਼ਬਾਨ ਤੋਂ ਪ੍ਰਮਾਤਮਾ ਦਾ ਨਾਮ ਨਿਕਲਦਾ ਕੌਣ ਲੈਂਦਾ ਹੈ फरीदा उमर सुहावड़ी संग सवनड़े दे विरले के पायन जना प्यारे ने तो शेख शादी साहब कहंदे दर जवानी तौबा करदन सीरत ए पैगंबरिस्ट ओते पैगंबरा वाली सीरत रखदा है जो जवानी देच गुनाह तो तौबा करे ते जिड़ा बुढे पे देच करे तो ए कहंदा वक्त पे पीरी गुरगे जालम में शवद परहेजगार ਅਗਰ ਕੋਈ ਪੀਰੀ ਦੇ ਚ ਬੁਢੇ ਪੇ ਦੇ ਚ ਗੁਨਾਹਾਂ ਤੋਂ ਤੋਬਾ ਕਰੇ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਮੈਂ ਨਹੀਂ ਮੰਨਦਾ ਬਈ ਕਿਉਂ ਕਹਿੰਦੇ ਇਹ ਤੇ ਇਸ ਤਰ੍ਹਾਂ ਹੋਇਆ ਜਿਵੇਂ ਕੋਈ ਬੁੱਢਾ ਬਗਿਆੜ ਇਹ ਆਖੇ ਐ ਭੇਡੋ ਐ ਬੱਕਰੀਓ ਤੁਸੀਂ ਮੈਥੋਂ ਡਰੋ ਨਾ ਮੈਂ ਤੁਹਾਨੂੰ ਪਕੜਨਾ ਛੱਡ ਦਿੱਤਾ ਹੈ ਉਦਾਹਰਣ ਦਿੱਤਾ ਉਸਨੇ ਤੋ ਇਸ ਬਗਿਆੜ ਨੇ ਪਕੜਨਾ ਥੋੜੀ ਛੱਡਿਆ ਉਸ ਤੋਂ ਪਕੜੀਆਂ ਹੀ ਨਹੀਂ ਜਾਂਦੀਆਂ ਭੇਡਾਂ ਬੱਕਰੀਆਂ ਹੁਣ ਤੇ ਬਿਰਦ ਹੋ ਗਏ ਹੈ ਵਕਤੇ ਪੀਰੀ ਗੁਰਗ ਜਾਲਮ ਮੇ ਸ਼ਬਦ ਪਰਹੇਜ਼ਗਾਰ ਪੀਰੀ ਬੁੜੇਪਾ ਅਰੇ ਭਗਿਆੜ ਗੁਰਗ ਇਹ ਦਾਵਾ ਕਰੇ ਕਿ ਮੈਂ ਭੇਡਾਂ ਤੇ ਬੱਕਰੀਆਂ ਨੂੰ ਪਕੜਨਾ ਛੋੜ ਦਿੱਤਾ ਹੈ ਛੋੜਿਆ ਨਹੀਂ ਇਸ ਤੋਂ ਪਕੜੀਆਂ ਹੀ ਨਹੀਂ ਜਾਂਦੀਆਂ ਅਗਰ ਬਿਰਤ ਬੰਦਾ ਅਖੇ ਮੈਂ ਪਾਪਾ ਨੂੰ ਛੱਡ ਦਿੱਤਾ ਹੈ ਸ਼ੇਖ ਸਾਦੀ ਸਾਹਿਬ ਕਹਿੰਦੇ ਨਹੀਂ ਇਹਨੇ ਪਾਪਾ ਨੂੰ ਨਹੀਂ ਛੱਡਿਆ ਪਾਪੇ ਇਹਨੂੰ ਛੱਡ ਕੇ ਚਲੇ ਗਏ ਨੇ ਗੁਨਾਹ ਹੀ ਇਸ ਨੂੰ ਛੱਡ ਕੇ ਚਲੇ ਗਏ ਨੇ ਗੁਨਾਹਾਂ ਨੇ ਬੈਠਣਾ ਸੀ ਹੱਥਾਂ ਦੇ ਚ ਪੈਰਾਂ ਦੇ ਚ ਅੱਖਾਂ ਦੇ ਚ ਜ਼ੁਬਾਨ ਦੇ ਚ ਤੇ ਇਹ ਸਾਰੀਆਂ ਹੀ ਕੁਰਸੀਆਂ ਟੁੱਟੀਆਂ ਪਈਆਂ ਵਿਚਾਰੇ ਗੁਨਾਹ ਬੈਠਣ ਤੇ ਕਿੱਥੇ ਬੈਠਣਾ ਪਾਪ ਬੈਠਣ ਤੇ ਕਿੱਥੇ ਬੈਠਣਾ ਨੈਣੋਂ ਨੀਰ ਬਹੇ ਤਨ ਕੀਨਾ ਬਹੇ ਕੇਸ ਦੁੱਧਵਾਨੀ ਰੁੱਧਾ ਕੰਠ ਸਬਦ ਨਹੀਂ ਉਚਰੇ ਅਬ ਕਿਆ ਕਰੇ ਪ੍ਰਾਨੀ ਇਸ ਹਾਲਤ ਦੇ ਚ ਵਿਚਾਰੇ ਗੁਨਾਹ ਟਿਕਨ ਤੇ ਕਿੱਥੇ ਟਿਕਨ ਕਿਹੜੀ ਥਾਂ ਤੇ ਜੋ ਹੈ ਟਿਕਨ ਇਸ ਵਾਸਤੇ ਸਾਰ ਕਿਤਾਬਲੀ ਦਾ ਕਰਤਾ ਤੇ ਕਹਿੰਦਾ ਹੈ ਜਰਾ ਉਪਾਉ ਨਾ ਹੋ ਸਕੇ ਜਰਾ ਅਵਸਥਾ ਮੈਂ ਜਰਾ ਕਹਿੰਦੇ ਬੁਢੇ ਪੈਨੋ ਤੇ ਜਰਾ ਜਰਾ ਰੰਚਕ ਮਾ ਤਰਵੀ ਜਰਾ ਉਪਾਉ ਨਾ ਹੋ ਸਕੇ ਜਰਾ ਜਿਆ ਵੀ ਉਪਾਉ ਨਹੀਂ ਹੋ ਸਕਦਾ ਜਰਾ ਅਵਸਥਾ ਮੈਂ ਬ੍ਰਿਧ ਅਵਸਥਾ ਦੇ ਜਰਾ ਉਪਾਉ ਨਾ ਹੋ ਸਕੇ ਜਰਾ ਅਵਸਥਾ ਮੈਂ ਭਵ ਸਾਗਰ ਕੇ ਤਰਣ ਕੋ ਤਰਣ ਅਵਸਥਾ ਹੈ ਜਿਵੇਂ ਪਾਣੀ ਦੇ ਵਿੱਚ ਬਹੁਤ ਜ਼ੈਇਫ ਤੇ ਕਮਜ਼ੋਰ ਬੰਦਾ ਤੈਰ ਨਹੀਂ ਸਕਦਾ ਸੰਸਾਰ ਦੇ ਵਿੱਚ ਵੀ ਉਹ ਨਹੀਂ ਤੈਰ ਸਕੇਗਾ ਬਹੁਤ ਸਾਗਰ ਦੇ ਵਿੱਚ ਡੁੱਬ ਜਾਏਗਾ ਤੈਰਨ ਲਈ ਤੇ ਹੱਥ ਪੈਰ ਮਾਰਨ ਨੇ ਕੁਝ ਨਾ ਕੋਈ ਤੇ ਜੱਬ ਤੱਕ ਮਿਹਨਤ ਸਾਧਨਾ ਤੇ ਕਰਨੀ ਉਹਦੇ ਲਈ ਸਰੀਰ ਦੀ ਸ਼ਕਤੀ ਤੇ ਚਾਹੀਦੀ ਹੈ ਤਾਂ ਜਨਨੀ ਦੇ ਚ ਮਨੁੱਖ ਜੀਵਿਆ ਆਪਣੀ ਮਤ ਦੇ ਮੁਤਾਬਕ ਕੌਣ ਗੁਰੂ ਦੀ ਮਤ ਲੈਂਦਾ ਹੈ ਤੇ ਜਦ ਬਿਰਦ ਹੋ ਗਿਆ ਬਹੁਤ ਜ਼ੈਇਫ ਹੋਇਆ ਮਤ ਰਹੀ ਨਹੀਂ ਤੂੰ ਕਹਿੰਦਾ ਹੈ ਗੁਰੂ ਤੂੰ ਆਪਣੀ ਮਤ ਮੈਨੂੰ ਦੇ ਜਤੋਂ ਆਪਣੀ ਮਤ ਭੇਟ ਨਹੀਂ ਕਰ ਸਕਿਆ ਤਾਂ ਹੁਣ ਮੁਸ਼ਕਿਲ ਹੈ ਇਸ ਵਕਤ ਗੁਰੂ ਦੀ ਮਤ ਲੈ ਵੀ ਸਕੈ। ਲੰਘ ਗਿਆ ਸਮਾਂ। ਵਕਤ ਲੰਘ ਗਿਆ। ਫਰੀਦਾ ਉਮਰ ਸੁਹਾਵੜੀ, ਸੰਗ ਸੁਵਨੜੀ ਦੇ ਵਿਰਲੇ ਕੇ ਪਾਇਨ ਜਿਨਾ ਪਿਆਰੇ ਨੇ, ਤੋਂ ਮਤ ਤੋਂ ਮੁਰਾਦ ਹੈ ਵਿਚਾਰ, ਸੋਚਣੀ, ਚਿਤਵਣੀ। ਬੰਦਾ ਉਦੋਂ ਹੀ ਬਦਲਦਾ ਜਦ ਬੰਦੇ ਦੀ ਮਤ ਬਦਲਦੀ ਹੈ। ਬੰਦਾ ਉਦੋਂ ਹੀ ਬਦਲਦਾ ਜਦ ਬੰਦੇ ਦੀ ਸੋਚਣੀ ਬਦਲਦੀ ਹੈ, ਬੰਦੇ ਦੇ ਵਿਚਾਰ ਬਦਲਦੇ ਨੇ। ਭਗਤ ਦਿਆਰਾਮ ਇਹਦਰ ਕੁਝ ਜੋ ਹੈ ਕਾਠਿਆਵਾੜ ਦੇ ਇਲਾਕੇ ਚ ਹੋਏ ਨੇ ਉਹ ਕਹਿੰਦਾ ਹੈ हे ਪ੍ਰਭੂ ਤੇਰੇ ਚਰਨਾਂ ਦੇ ਚ ਕਦਮਾਂ ਦੇ ਚ ਕੁਝ ਰੱਖਣ ਨੂੰ ਮੇਰਾ ਜੀ ਕਰਦਾ ਹੈ ਭੇਟ ਕਰਨ ਨੂੰ ਪਰ ਮੈਂ ਉਹੀ ਭੇਟ ਕਰਨਾ ਚਾਹਨਾ ਜੋ ਮੇਰਾ ਆਪਣਾ ਹੋਵੇ ਇਹ ਤਨ ਤੇਰਾ ਹੈ ਕੀ ਭੇਟ ਕਰਾਂ ਤੇ ਤਨ ਦੀ ਸ਼ਕਤੀ ਨਾਲ ਮੈਂ ਧਨ ਕਮਾਇਆ ਇਹ ਕੀ ਭੇਟ ਕਰਾਂ ਵੀ ਤੇਰੀ ਸ਼ਕਤੀ ਦੇ ਨਾਲ ਮੈਂ ਇਕੱਠਾ ਕੀਤਾ ਕਮਾਇਆ हे प्रभु जे तू कबूल करें जो कुछ मेरा है ओह ने मेरे पाप मेरे गुनाह मेरा अनर्थ जे तू कबूल करें ते मैं तेरे चरनाच रख देया बाकी मेरे कोल कुछ भी नहीं अपना सब कुछ तेरा है इते मन तन तेरा तन भी तेरा तू ठाकुर स्वामी प्रभु मेरा तुमे अर्ज करा मूल जड़ी समस्या है मानसिक है जो परमात्मा नाल नहीं जुड़न दंदी ਔਰ ਇਨਾ ਮੋਲ ਸਮੱਸਿਆਵਾਂ ਦੇ ਚ ਚਾਰ ਸਮੱਸਿਆ ਸਭ ਤੋਂ ਵੱਡੀਆਂ ਨੇ ਪ੍ਰਥਮ ਮਨ ਮੈਲਾ ਤੇ ਮਨ ਦੀ ਮੈਲ ਕੀ ਹੈ ਪਾਪ ਤੇ ਪਾਪ ਕਿਸ ਨੂੰ ਕਹਿੰਦੇ ਨੇ ਜਿਸ ਕਰਮ ਤੋਂ ਕਿਸੇ ਨੂੰ ਚੋਟ ਪਹੁੰਚੀ ਹੋਵੇ ਸਰੀਰਕ ਚੋਟ ਪਹੁੰਚੀ ਹੋਵੇ ਮਾਨਸਿਕ ਚੋਟ ਪਹੁੰਚੀ ਹੋਵੇ ਕਿਸੇ ਨੂੰ ਆਰਥਿਕ ਚੋਟ ਪਹੁੰਚੀ ਹੋਵੇ ਕਿਸੇ ਨੂੰ ਪਰਿਵਾਰਕ ਚੋਟ ਪਹੁੰਚੀ ਹੋਵੇ ਕਿਸੇ ਦੀ ਇੱਜ਼ਤ ਦੇ ਅਸਮਤ ਤੇ ਚੋਟ ਕੀਤੀ ਹੋਵੇ ਬਸ ਇਹੀ ਪਾਪ ਹੈ ਔਰ ਕੁਝ ਪਾਪ ਨਹੀਂ जिस कर्म तो किसी का कुछ खोया जाए धन खोया जाए तन खोया जाए या इज्जत असमत एक खो ली जाए बस यही पाप है और कुछ भी पाप नहीं इतनी मैं जिस कर्म तो किसी भी कुछ चोट लगे और अगले का कुछ खोया जाए बस यही पाप है उन्न की है जिस कर्म तो किसी कुछ मिले सुख मिले चैन मिले आराम मिले ਸਨਮਾਨ ਮਿਲੇ ਕਲਾ ਮਿਲੇ ਗਿਆਨ ਮਿਲੇ ਕੁਛ ਵੀ ਮਿਲੇ ਜਿਸ ਕਰਮ ਤੋਂ ਕਿਸੇ ਦੀ ਝੋਲੀ ਦੇਚ ਕੁਛ ਪਵੇ ਇਹ ਪੁੰਨ ਹੈ ਜਿਸ ਕਰਮ ਤੋਂ ਕਿਸੇ ਦਾ ਕੁਛ ਖੋਇਆ ਜਾਏ ਇਹ ਪਾਪ ਹੈ ਤੇ ਪਾਪ ਮਨ ਦੀ ਮਹਿਲ ਹੈ ਜਿਸ ਤਰ੍ਹਾਂ ਸਵੇਰੇ ਬੰਦਾ ਘਰੋਂ ਨਿਕਲੇ ਤੇ ਸ਼ਾਮੇ ਘਰ ਵਾਪਸ ਆਵੇ ਕੁਛ ਨਾ ਕੁਛ ਾਲੋਧਗੀ ਕੁਛ ਨਾ ਕੁਛ ਮੈਲ ਤੇ ਕਪੜਿਆਂ ਤੇ ਪੈਂਦੀ ਹੈ ਭਾਵੇਂ ਮਨੁੱਖ ਕਿਤਨਾ ਵੀ ਆਪਣੇ ਆਪ ਨੂੰ ਬਚਾ ਕੇ ਰੱਖੇ ਕੁਛ ਨਾ ਕੁਛ ਤੇ ਹੁੰਦਾ ਹੈ ਆਖਰ ਕੁਛ ਦਿਨਾਂ ਤੋਂ ਬਾਅਦ ਮੈਲ ਰਿਸਣ ਲੱਗ ਪੈਂਦੀ ਹੈ ਖਲਾਦ 'ਚ ਾਲੋਧਗੀ ਹੈ ਉਹ ਮੈਲ ਪੈਂਦੀ ਰਹਿੰਦੀ ਹੈ ਇਸ ਤਰ੍ਹਾਂ ਦਿਨ ਭਰ ਕਰਮ ਕਰਦੇ ਆ ਕੁਛ ਨਾ ਕੁਛ ਕਰਮ ਸਾਥ ਹੋ ਐਸੇ ਹੋ ਜਾਂਦੇ ਨੇ ਜਿਸ ਨਾਲ ਕਿਸੇ ਨੂੰ ਝੋਟ ਪਹੁੰਚਦੀ ਹੈ ਕਿਸੇ ਦਾ ਕੁਛ ਨੁਕਸਾਨ ਹੋ ਜਾਂਦਾ ਹੈ ਕਿਦਰੇ ਬੋਲ ਕੇ ਕਿਦਰੇ ਸੋਚ ਕੇ ਕਿਦਰੇ ਕਰ ਕੇ ਔਰ ਅਜ ਤੱਕ ਜੋ ਕੀਤਾ ਹੈ ਅਨੰਤ ਜਨਮਾਂ ਤੱਕ ਜੋ ਕੀਤਾ ਹੈ ਮੈਲ ਰੋਜ਼ ਰੋਜ਼ ਇਕੱਠੀ ਹੋ ਰਹੀ ਹੈ ਤੋਂ ਦਾ ਸਾਧਨ ਅਸੀਂ ਕਰਦੇ ਨਹੀਂ ਤਨ ਮੈਲਾ ਹੋ ਜਾਂਦਾ ਧੋ ਲੈਂਦੇ ਆ ਮਨ ਮੈਲਾ ਹੋ ਜਾਂਦਾ ਨਹੀਂ ਧੋਂਦੇ ਰੋਜ਼ ਰੋਜ਼ ਮੈਲ ਇਕੱਠੀ ਹੁੰਦੀ ਹੈ ਕਦੇ ਨਾ ਕਪੜਾ ਇੱਕ ਦਿਨ ਦਾ ਮੈਲਾ ਹੋਵੇ ਨਹੀਂ ਦਿਖਾਈ ਦਿੰਦੀ ਮੈਲ ਧੋਣਾ ਵੀ ਆਸਾਨ ਕਪੜਾ 5 7 ਦਿਨ 10 ਦਿਨ ਦਾ ਮੈਲਾ ਹੈ ਤਾਂ ਥੋੜੀ ਜਿਹਾ ਮੈਲ ਦਿਖਾਈ ਦੇਣ ਲੱਗ ਪੈਂਦੀ ਹੈ ਟੰਗ ਨਾਲ ਧੋਣਾ ਪਏਗਾ ਕਪੜਾ ਮਹੀਨੇ 2 ਮਹੀਨੇ ਦਾ ਮੈਲਾ ਹੈ ਤਾਂ ਕਪੜੇ ਦਾ ਰੰਗ ਖੋਂਦਾ ਹੈ ਮੈਲ ਦੀ ਤਹਿ ਜਮਦੀ ਹੈ ਪਰਤ ਦੇ ਉੱਤੇ ਪਰਤ ਤੇ ਜੇ ਕਿਦਰੇ ਕਪੜਾ 3 4 ਮਹੀਨੇ ਦਾ ਮੈਲਾ ਹੋਵੇ ਤਾਂ ਮੈਲ ਦਿਖਾਈ ਦਿੰਦੀ ਹੈ ਕਪੜਾ ਦਿਖਾਈ ਨਹੀਂ ਦਿੰਦਾ ਪਤਾ ਇਹ ਮਨ ਕਦੋਂ ਦਾ ਮੈਲਾ ਹੈ ਇਸ ਮਨ ਕੋ ਜਨਮ ਜਨਮ ਕੀ ਮਲ ਲਾਗੇ ਕਾਲਾ ਹੋਆ ਸਾਇ ਤੇ ਕਈ ਜਨਮਾਂ ਦਾ ਮੈਲਾ ਹੈ ਬੰਦੇ ਦੇ ਦਰਸ਼ਨ ਕਰੀਏ ਮੈਲ ਦੇ ਦਰਸ਼ਨ ਹੁੰਦੇ ਨੇ ਬੰਦੇ ਦੇ ਦਰਸ਼ਨ ਨਹੀਂ ਹੁੰਦੇ ਇੰਨੇ ਮੈਂ ਅਰਜ਼ ਕਰਾਂ ਮਨੁੱਖ ਦੇ ਦਰਸ਼ਨ ਕਰੀਏ ਹੰਕਾਰ ਦੇ ਦਰਸ਼ਨ ਹੁੰਦੇ ਨੇ ਮਨੁੱਖ ਦੇ ਦਰਸ਼ਨ ਕਰੀਏ ਲੋਭ ਤੇ ਵਾਸ਼ਨਾ ਦੇ ਦਰਸ਼ਨ ਹੁੰਦੇ ਨੇ ਬੰਦੇ ਦੇ ਦਰਸ਼ਨ ਕਰੀਏ ਈਰਖਾ ਦੇ ਦਰਸ਼ਨ ਹੁੰਦੇ ਨੇ ਬੰਦੇ ਦੇ ਦਰਸ਼ਨ ਕਰੀਏ ਫਤੂਰ ਦੇ ਦਰਸ਼ਨ ਹੁੰਦੇ ਨੇ غرੂਰ ਦੇ ਦਰਸ਼ਨ ਹੁੰਦੇ ਨੇ ਮਨੁੱਖ ਦੇ ਦਰਸ਼ਨ ਨਹੀਂ ਹੁੰਦੇ ਇੰਨਾ ਮੈਲਾ ਹੈ ਮਨੁੱਖ ਕਿਸੇ ਕੋਲ ਵੀ ਬੈਠ ਕੇ ਦੇਖ ਲਓ غرور ہے فیتور ہے واشنا ہے کامنا ہے লোভ ہے اچھاواں نے اس سب کچھ مائل جمی پئی ہے پر در پرت مائل دی تو من مائل اے من دی پہلی سمسیا دوسرا من بالکل چپ نہیں کردا ہر وقت بولدا ہے ہر وقت اندر پرنے چلدا ہے اے دوسری سمسیا ہے تیسری من بالکل تریپت نہیں ہوندا رجدے نہیں کسے دا وی نہیں رہدا ਇਕ ਬਿਖਾਰੀ ਦਾ ਮਨ ਭੁੱਖਾ ਹੈ ਇਕ ਰਾਜੇ ਦਾ ਮਨ ਵੀ ਭੁੱਖਾ ਹੈ ਇਕ ਨਿਰਧਨ ਵੀ ਭੁੱਖਾ ਹੈ ਇਕ ਧਨਵਾਨ ਵੀ ਭੁੱਖਾ ਹੈ ਇਕ ਨਿਰਗੁਣ ਭੁੱਖਾ ਹੈ ਇਕ ਗੁਣਮਾਨ ਵੀ ਭੁੱਖਾ ਹੈ ਬਹੁਤ ਪਰਬਲ ਭੁੱਖਾ ਹੈ ਔਰ ਮਨ ਤ੍ਰਿਪਤ ਹੁੰਦਾ ਹੀ ਨਹੀਂ ਚੌਥੀ ਮੰਦੀ ਸਮੱਸਿਆ ਹੈ ਕਿ ਮਨ ਇੱਕੋ ਹੀ ਤਰ੍ਹਾਂ ਦੀ ਗਲਤੀ ਨੂੰ बार-बार ਕਰਦਾ ਹੈ ਇਹਦੀ ਮੂਰਖਤਾ ਨਹੀਂ ਜਾਂਦੀ ਇਹ ਚਾਰ ਮੂਲ ਸਮੱਸਿਆਵਾਂ ਨੇ ਹਿੰਦੁਸਤਾਨ ਦੇ ਰਿਸ਼ੀ ਮੁਨੀਆਂ ਨੇ ਮਨ ਨੂੰ ਨਿਰਮਲ ਕਰਨ ਵਾਸਤੇ ਮਨ ਨੂੰ ਚੁੱਪ ਕਰਨ ਵਾਸਤੇ ਮਨ ਨੂੰ ਤ੍ਰਿਪਤ ਕਰਨ ਵਾਸਤੇ ਤੇ ਮਨ ਦੀ ਮੂਰਖਤਾ ਨੂੰ ਮਿਟਾਉਣ ਵਾਸਤੇ ਜਿਹੜੇ ਸਾਧਨ ਅਪਣਾਏ ਗੁਰਨਾਣਿਕ ਉਸ ਨਾਲ ਸਹਿਮਤ ਨਹੀਂ ਹੋਏ ਇੱਥੋਂ ਗੁਰਮਤ ਅਡਰੀ ਹੋ ਗਈ ਬਸ ਇੱਥੋਂ ਗੁਰਮਤ ਨਹੀਂ ਆਰੀ ਹੋ ਗਈ ਗੁਰਨਾਣਿਕ ਸਹਿਮਤ ਨਹੀਂ ਹੋਏ ਸਿਰਫ ਇੱਕ ਨੁਕਤਾ ਇਸ ਵਿਖਤ ਆਪ ਜੀ ਦੇ ਸਾਹਮਣੇ ਰੱਖਾ ਤੇ ਸਮਾਪਤੀ ਬਾਅਦ ਕੀ ਵਿਚਾਰਾਂ ਕੱਲ ਹਿੰਦੁਸਤਾਨ ਦੇ ਸਨਾਤਨੀ ਰਿਸ਼ੀਆਂ ਨੇ ਮੰਦੀ ਮੈਲ ਨੂੰ ਧੋਣ ਵਾਸਤੇ ਕਹੇ ਜਾਂਦਾ ਤੀਰਥਾਂ ਦਾ ਇਸ਼ਨਾਨ 68 ਤੀਰਤ ਤੇ 68 ਤੀਰਥਾਂ ਦੇ ਇਸ਼ਨਾਨ ਤੇ ਵੀ ਮੰਦੀ ਮੈਲ ਤੋਲੀ ਨਹੀਂ ਤਾਂ ਫਿਰ ਕੁੰਭ ਦਾ ਇਸ਼ਨਾਨ ਕੁੰਭੀ ਦਾ ਇਸ਼ਨਾਨ ਮਾਗ ਦਾ ਇਸ਼ਨਾਨ ਕਰੋਣਾ ਬੰਦੇ ਪਹੁੰਚਦੇ ਨੇ ਆਪਣੇ ਪਾਪਾ ਨੂੰ ਧੋਣ ਵਾਸਤੇ ਕੁੰਭ ਦੇ ਦਿਨਾਂ ਚ ਅਦਕੀ ਕੁੰਭ ਲਗਿਆ ਸੀ ਮਈ ਦੇ ਮਹੀਨੇ ਉਜੈਨ ਦੇ ਚਾਰ ਸ਼ਹਿਰਾਂ ਦੇ ਵਿੱਚ ਲੱਗਦਾ 12-12 ਸਾਲ ਬਾਅਦ ਨੰਬਰ ਆਉਂਦਾ ਹੈ 나ਸਿਕ গোਦਾਵਰੀ ਦੇ ਕੰਡੇ ਤੇ ਲੱਗਦਾ ਹੈ ਉਜੈਨ ਦੇ ਵਿੱਚ ਸਿਪਰਾ ਨਦੀ ਦੇ ਕੰਡੇ ਤੇ ਲੱਗਦਾ ਹੈ ਫਿਰ ਹਰਦਵਾਰ ਦੇ ਵਿੱਚ ਗੰਗਾ ਨਦੀ ਹੈ ਔਰ ਫਿਰ ਪ੍ਰਯਾਗਰਾਜ ਗੰਗਾ ਤੇ ਜਮਨਾ ਦੋਵੇਂ ਇਕੱਠੀਆਂ ਨੇ ਸੰਗਮ ਹੈ ਇਨ੍ਹਾਂ ਚਾਰਾਂ ਦੇ ਵਿੱਚ ਬਾਰੀ-ਬਾਰੀ 12 ਸਾਲਾਂ ਬਾਅਦ ਕੁੰਭ ਲੱਗਦਾ ਹੈ 88 ਤੀਰਥਾਂ ਦੇ ਇਸ਼ਨਾਨ ਨਾਲ ਮਨ ਦੀ ਮੈਲ ਦੂਰ ਨਹੀਂ ਹੋਈ ਤੋ ਉਹ ਕਹਿੰਦੇ ਨੇ ਫਿਰ ਮਾਗ ਦਾ ਇਸ਼ਨਾਨ ਕਰ ਲੋ ਮਾਗ ਦੇ ਮਹੀਨੇ ਦਾ ਸਾਲ ਦੇ ਸਾਲ ਇਸ਼ਨਾਨ ਹਰੀਦਵਾਰ ਤੇ ਪ੍ਰਿਆਗ ਰਾਜ ਦਾ ਇਸ ਤੇ ਵੀ ਕਰੋੜਾਂ ਬੰਦੇ ਪਹੁੰਚਦੇ ਨੇ ਸਪੈਸ਼ਲ ਟ੍ਰੇਨਾਂ ਚਲਦੀਆਂ ਨੇ ਔਰ ਹਜ਼ਾਰਾਂ ਲੱਖਾਂ ਉਥੇ ਤੰਬੂ ਲਾਏ ਜਾਂਦੇ ਨੇ ਹੋਟਲ ਸਾਰੇ ਭਰ ਜਾਂਦੇ ਨੇ ਖੇਮੇ ਸਾਰੇ ਭਰ ਜਾਂਦੇ ਨੇ ਬੜੀ ਦੁਨੀਆ ਪਹੁੰਚਦੀ ਹੈ ਵੀ ਜੋ ਸਾਲ ਬਰ ਪਾਪ ਕੀਤੇ ਨੇ ਧੋਈਏ ਮਿਟਣ ਜੇ ਮਾਗ ਦੇ ਇਸ਼ਨਾਨ ਨਾਲਵੇ ਪਾਪ ਨਹੀਂ ধੁਲੇ ਤਾਂ ਫਿਰ ਕਹਿੰਦੇ ਨੇ ਕੁੰਭ ਦਾ ਇਸ਼ਨਾਨ ਮੈਂ ਦੇਖਿਆ ਹੈ ਇਸ ਤੇ ਸਾਧੂ ਸੰਤ ਤੇ ਪਹੁੰਚਦੇ ਨੇ بڑے بڑے ਰਾਜਨੀਤਕ ਵੀ ਪਹੁੰਚਦੇ ਨੇ ਮਨਿਸਟਰ ਵੀ ਪਹੁੰਚਦੇ ਨੇ ਬਈ ਜੀਵਨ ਭਰ ਜੋ ਪਾਪ ਕੀਤੇ ਨੇ ਉਹਨੇ ਇੱਕ ਡੁਬਕੀ ਲਾਈਏ ਗੰਗਾ ਦੇ ਤੇ ਦੂਰ ਹੋ ਜਾਂਨ ਧੁਲ ਜਾਂਨ ਕਾਮ ਕ੍ਰੋਧ ਪੰਜਾਂ ਕੇ ਵਸਰੇ ਤੀਰਥ ਨਾਇ ਕਹੇ ਸਭ ਉਤਰੇ ਸਭ ਉਤਰ ਜਾਂਦੇ ਨੇ ਗੁਰੂ ਨਾਨਕ ਇਸ ਨਾਲ ਸਹਿਮਤ ਨਹੀਂ ਹੋਏ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ ਸੋਚ ਦੇ ਇਥੇ ਅਰਥ ਨੇ ਇਸ਼ਨਾਨ ਸੋਚ ਦੇ ਅਰਥ ਸੋਚਣਾ ਨਹੀਂ ਹੈ ਉਹ ਅਗਾਹ ਚਲ ਕੇ ਸਹਿਜ ਸੇ ਆਣ ਪਾ ਲਖ ਹੋਏ ਸੋਚ ਕਰੇ ਦਿਨਸ ਅਰ ਰਾਤ ਮਨ ਕੀ ਮੈਲ ਨ ਤਨ ਤੇ ਜਾਤ ਸੋਚ ਸ਼ਬਦ ਸੰਸਕ੍ਰਿਤ ਦਾ ਹੈ ਇਹਦੇ ਅਰਥ ਨੇ ਇਸ਼ਨਾਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਸੁਖਮਨੀ ਸਾਹਿਬ ਚ ਕਹਿੰਦੇ ਨੇ ਸਵੇਰੇ ਇਸ਼ਨਾਨ ਕਰਦਾ ਹੈ ਸ਼ਾਮੇ ਇਸ਼ਨਾਨ ਕਰਦਾ ਹੈ ਮਨ ਦੀ ਮੈਲ ਤੇ ਜਾਂਦੀ ਨਹੀਂ ਸੋਚ ਕਰੇ ਦਿਨਸ ਅਰ ਰਾਤ ਮਨ ਕੇ ਮਹਿਲ ਨ ਤਨ ਤੇ ਜਾਤ ਜਿਹੜਾ ਬ੍ਰਾਹਮਣ ਪੁਜਾਰੀ ਆਉਂਦਾ ਉਹਨੂੰ ਦੋ ਵਕਤ ਇਸ਼ਨਾਨ ਕਰਨਾ ਹੁੰਦਾ ਜਦ ਸਵੇਰੇ ਉਹ ਮੂਰਤੀਆਂ ਦੇ ਅੱਗੋਂ ਆਰਤੀ ਉਤਾਰਦਾ ਹੈ ਪੂਜਨ ਕਰਦਾ ਹੈ ਤਾਂ ਇਸ਼ਨਾਨ ਕਰਕੇ ਪਰ ਜੇ ਸ਼ਾਮ ਦੀ ਆਰਤੀ ਉਤਾਰਨੀ ਹੈ ਸੰਧਿਆ ਤਾਂ ਵੀ ਉਸਨੂੰ ਇਸ਼ਨਾਨ ਕਰਕੇ ਬਸਤਰ ਬਦਲ ਕੇ ਇਹ ਕਰਨਾ ਪੈਂਦਾ ਹੈ ਇਸ ਵਾਸਤੇ ਬ੍ਰਾਹਮਣ ਦਾ ਇਸ਼ਨਾਨ ਦੋ ਵਕਤ ਦਾ ਹੈ ਦੋਏ ਦੋਤੀ ਬਸਤਰ ਕਪਾਟਨ और कपड़े के पूजा करनी दे नहीं शुद्ध और जो सवेरे बस्तर पाए ने ओ नहीं। दो वक्त पूजा दे समय बस्तर बदलने पैदा ने साहब करह का इशनान कुंभ कुम्ब का कुंभी का अठाठ तीर्थां ਸੋਚੇ ਸੋਚ ਨਾ ਹੋਵੇ ਜੇ ਸੋਚੀ ਲਖਵਾਰ ਇੱਕ ਦਫਾ ਨਹੀਂ ਜੇ ਹਜ਼ਾਰਾਂ ਦਫਾ ਵੀ ਇਸ਼ਨਾਨ ਕਰ ਲਈਏ ਤਾਂ ਵੀ ਮਨ ਦੀ ਮੈਲ ਦੂਰ ਨਹੀਂ ਆਉਂਦੀ ਸੋਚ ਨਹੀਂ ਆਉਂਦੀ ਪਵਿੱਤਰਤਾ ਨਹੀਂ ਆਉਂਦੀ ਮਨ ਤੇ ਮੈਲਾ ਹੀ ਰਹਿੰਦਾ ਹੈ ਮਨ ਮੈਲੇ ਸਭ ਕਿਛ ਮੈਲਾ ਤਨ ਧੋਤੇ ਮਨ ਅੱਛਾ ਨਾ ਹੋਏ ਨਹੀਂ ਹੁੰਦਾ ਤੀਰਥਾਂ ਦੇ ਇਸ਼ਨਾਨ ਨਾਲ ਮਨ ਸਾਫ਼ ਨਹੀਂ ਹੁੰਦਾ ਸਭ ਤੋਂ ਵੱਡਾ ਹਿੰਦੂ ਜਗਤ ਦਾ ਤੀਰਥ ਹੈ ਬਨਾਰਸ ਸ਼ਿਵਾਂ ਦੀ ਪੂਰੀ ਸ਼ਿਵ ਜੀ ਦੀ ਨਗਰੀ ਪਰ ਬਨਾਰਸ ਦੇ ਸੰਤ ਮਸ਼ਹੂਰ ਨਹੀਂ ਨੇ ਬਨਾਰਸ ਦੇ ਠੱਗ ਮਸ਼ਹੂਰ ਨੇ ਹਿੰਦੁਸਤਾਨ ਦੇ ਵਿੱਚ ਇਹ ਹਰ ਕੇ ਸੰਤ ਨਾ ਆਖੀ ਹੈ ਬਨਾਰਸ ਕੇ ਠੱਗ ਦੋਵੇਂ ਵਕਤ ਇਸ਼ਨਾਨ ਕਰਦੇ ਨੇ ਕਬੀਰ ਦੀ ਗੱਦੀ ਤੇ ਬੈਠੇ ਸਨ ਭਗਤ ਧਨੀ ਰਾਮ ਉਹਨਾਂ ਨੇ ਕਬੀਰ ਪੰਥ ਦਾ ਪ੍ਰਚਾਰ ਕੀਤਾ ਤੋ ਬੀਜਕ ਨਾਮਕ ਗ੍ਰੰਥ ਦੇ ਵਿੱਚ ਕਬੀਰ ਦੀ ਬਾਣੀ ਦੇ ਨਾਲ-ਨਾਲ ਧਨੀ ਰਾਮ ਦੀ ਬਾਣੀ ਵੀ ਹੈ ਉਹ ਕਹਿੰਦਾ ਜੱਟ ਬੜਾ ਏ ਜੋ ਨਰ ਤਰਹੈ ਮੋਰ ਕਿਉਂ ਨਾ ਤਰਹੈ ਜਿਨ ਕੇ ਲੰਬੇ ਲੰਬੇ ਪਰ ਹੈ ਬੋੜ ਦਾ ਦੁੱਧ ਪਾ ਕੇ ਜੋਗੀ ਲੋਕ ਕੇਸ ਲੰਬੇ ਕਰ ਲੈਣ ਨੇ ਜਟਾਵਾ ਬਣਾ ਲੈਂਦੇ ਨੇ ਤੇ ਜਿਹੜੇ ਜੈਨੀ ਲੋਗ ਨੇ ਇਹ ਘਸ ਕੇ ਮੁੰਨਦੇ ਨੇ ਕਬੀਰ ਦਾ ਇੱਕ ਸ਼ਲੋਕ ਕਬੀਰ ਪ੍ਰੀਤ ਇੱਕ ਸਿਉ ਕੀਏ ਆਨ ਦੁਬਦਾ ਜਾਏ ਭਾਵੇਂ ਲੰਬੇ ਕੇਸ ਕਰ ਭਾਵੇਂ ਘਰ ਰੁੰਡਾਏ ਆਵੇਂ ਤੋਂ ਲੰਬੇ ਕਰ ਬੋੜ ਦਾ ਦੁੱਧ ਪਾ ਕੇ ਤਾਂ ਵੀ ਰੱਬ ਦੀ ਪ੍ਰਾਪਤੀ ਨਹੀਂ ਹੋਣੀ ਭਾਵੇਂ ਕੱਸ ਕੇ ਤੋਂ ਮਨ ਛੱਡ ਜੈਸੇ ਜੈਨੇ ਮੁੰਦੇ ਨੇ ਤਾਂ ਵੀ ਰੱਬ ਦੀ ਪ੍ਰਾਪਤੀ ਨਹੀਂ ਹੋਣੀ ਸਿੱਖ ਪ੍ਰਾਕਿਰਤਿਕ ਨਿਯਮ ਦੇ ਮੁਤਾਬਕ ਰਹਿੰਦੇ ਨੇ ਬੋੜ ਦਾ ਦੁੱਧ ਪਾ ਕੇ ਕਿਸਾਨ ਨੂੰ ਜਟਾਵਾਂ ਦੇ ਵਿੱਚ ਨਹੀਂ ਬਦਲਦੇ ਕਿ 10 10 20 ਫੁੱਟ ਲੰਬੀਆਂ ਹੋ ਜਾਣ ਔਰ ਇੱਕ ਘਸ ਕੇ ਮੁੰਦੇ ਵੀ ਨਹੀਂ ਜਿਸ ਤਰ੍ਹਾਂ ਰੱਬੀ ਨਿਯਮ ਦੇ ਮੁਤਾਬਕ ਰਹਿੰਦੇ ਨੇ ਠੀਕ ਹੈ ਕਬੀਰ ਦਾ ਦੂਸਰਾ ਸ਼ਲੋਕ ਹੈ कबीर मन मुंडिया नहीं केस मुंडाए काएं जो कुछ किया सो मन किया मूडया मूड मुण जाए तो धनी राम केंद्र जट बढ़ाए जो नर तरह मोर क्यों ना तरह जिनके लंबे लंबे पर हैं शंख बजाए जोनर तरह गधे क्यों ना तरह जिनके शंख जैसे सुर हैं गंग नहाए जो नर तरह मेंढक केउ ना तरह जिनके गंगा में घर हैं कहत कबीर सुनो रे संतो वही नर तर हैं जिनके हृदय में हर है पार उतारा उना दा औंदा है निर्मल ओही औंदे ने जो हरि नाम दा जो है जाप करदे ने तो गुरु नानक इस क्रिया नाल सहमत नहीं होए मैं अर्ज करा चार मन दियां मूल समस्यावां मन मैला है मन चुप नहीं करदा मन तृप्त नहीं औंदा और मन एक गलती नु जीवन भर करदा है ਔਰ ਕਈ ਜਨਮਾਂ ਤੱਕ ਕਰਦਾ ਹੈ بار-ਬਾਰ ਕਰਦਾ ਹੈ ਇੱਕੋ ਹੀ ਬੋਲ ਇੱਕ ਦਫਾ ਕ੍ਰੋਧ ਕੀਤਾ ਹੈ بار-ਬਾਰ ਕਰਦਾ ਹੈ ਇੱਕ ਦਫਾ ਝੂਠ ਬੋਲਿਆ بار-ਬਾਰ ਬੋਲਿਆ ਜਾਂਦਾ ਜੀਵਨ ਭਰ ਬੋਲੀ ਜਾਂਦਾ ਇੱਕ ਅਨਰਥ بار-ਬਾਰ ਕਰਦਾ ਹੈ ਇੱਕ ਗਲਤੀ ਇੱਕ ਦਫਾ ਹੋਵੇ ਚਲੋ ਠੀਕ ਹੈ ਕਾਬਲੇ ਕਬਰ بار-ਬਾਰ ਹੁੰਦੀ ਹੈ ਭੁਲਾਵੜੇ ਭੁੱਲੇ ਭੁੱਲ ਭੁੱਲ ਪਛੋਤਾਣੀ ਸਾਬ ਕਹਿੰਦੇ ਮਨ ਤੇ ਭੋਲ ਬੁਲਈਆਂ ਦੇ ਚ ਫਸਿਆ ਹੋਏ ਕੋਈ ਭੁੱਲ بار-ਬਾਰ ਕਰੀ ਜਾਂਦਾ ਹੈ ਗਲਤੀਆਂ بار-ਬਾਰ ਕਰੀ ਜਾਂਦਾ ਹੈ ਇਹਨਾਂ ਸਮੱਸਿਆਵਾਂ ਦਾ ਜੋ ਸਮਾਧਾਨ ਹਿੰਦੁਸਤਾਨ ਦੇ ਰਿਸ਼ੀ ਮੁਨੀਆਂ ਨੇ ਲੱਭਿਆ ਉਸ ਨਾਲ ਗੁਰਨਾਨਕ ਸਹਿਮਤ ਨਹੀਂ ਹੋਏ ਤੇ ਗੁਰਨਾਨਕ ਆਪਣਾ ਇੱਕ ਸਮਾਧਾਨ ਪੇਸ਼ ਕਰਦੇ ਨੇ ਇਹ ਸਾਰਾ ਖੁਲਾਸਾ ਮੈਂ ਕੱਲ ਆਪ ਜੀ ਦੇ ਸਾਹਮਣੇ ਰੱਖਾਂਗਾ ਹੁਣ ਸਮਾਂ ਹੋ ਗਿਆ ਜੋ ਆਇਆ ਬੁੱਤ ਸ਼ਰਨ ਠਾਕੁਰ ਪ੍ਰਭ ਤੁਮਰੀ